Bharat Bhushan Ashu ਨੂੰ ਸੰਮਨ ਭੇਜਣ ਵਾਲੇ ਐਸਐਸਪੀ ਵਿਜੀਲੈਂਸ ਸਸਪੈਂਡ। ਸੂਤਰਾਂ ਦੇ ਮੁਤਾਬਿਕ ਆਸ਼ੂ ਦੇ ਐਸਐਸਪੀ ਦੇ ਨਾਲ ਲਿੰਕ। ਆਸ਼ੂ ਬੋਲੇ, ਮੇਰੀ ਐਸਐਸਪੀ ਦੇ ਨਾਲ ਨਹੀਂ ਹੋਈ ਕੋਈ ਮੁਲਾਕਾਤ, ਸਾਬਤ ਕਰੋ ਮੇਰੇ ਤੇ ਲੱਗੇ ਇਲਜ਼ਾਮ। ਆਪ ਦਾ ਭਾਰਤ ਭੂਸ਼ਣ ਆਸ਼ੂ ਤੇ ਵੱਡਾ ਇਲਜ਼ਾਮ, ਕਿਹਾ ਆਸ਼ੂ ਨੇ ਹਮਦਰਦੀ ਦੇ ਲਈ ਖੁਦ ਨੂੰ ਕਰਵਾਇਆ ਸੰਮਨ ਤਾਂ ਜੋ ਇਲੈਕਸ਼ਨ ਦੇ ਵਿੱਚ ਹੋ ਸਕੇ ਫਾਇਦਾ। ਚੰਡੀਗੜ੍ਹ ਦੇ ਵਿੱਚ ਬਿਜਲੀ ਮੰਤਰੀਆਂ ਦੀ ਹੋਈ ਮੀਟਿੰਗ, ਗਿਆਰਾਂ ਸੂਬਿਆਂ ਦੇ ਮੰਤਰੀ ਬੈਠਕ ਦੇ ਵਿੱਚ ਹੋਏ ਸ਼ਾਮਲ। ਮਨੋਹਰ ਲਾਲ ਬੋਲੇ, ਦੋ ਹਜ਼ਾਰ ਬੱਤੀ ਤੱਕ ਪੰਤਾਲੀ ਲੱਖ ਕਰੋੜ ਦਾ ਹੋਵੇਗਾ ਨਿਵੇਸ਼। ਸਾਕਾ ਨੀਲਾ ਤਾਰਾ ਦੀ ਬਰਸੀ ਦੇ ਮੌਕੇ ਟਲਿਆ ਟਕਰਾਅ, ਜਥੇਦਾਰ ਗੜਗੱਜ ਨੇ ਫਸੀਲ ਤੋਂ ਨਹੀਂ ਦਿੱਤਾ ਸੰਦੇਸ਼। ਅਰਦਾਸ ਦੇ ਵਿੱਚ ਹੀ ਚੁੱਕੇ ਕੌਮ ਦੇ ਮੁੱਦੇ। ਐਸਜੀਪੀਸੀ ਪ੍ਰਧਾਨ ਧਾਮੀ ਨੇ ਸ਼ਹੀਦ ਪਰਿਵਾਰਾਂ ਦਾ ਕੀਤਾ ਸਨਮਾਨ। ਬਟਾਲਾ ਦੇ ਵਿੱਚ ਆਇਲਸ ਸੈਂਟਰ ਤੇ ਫਾਇਰਿੰਗ, ਬਦਮਾਸ਼ਾਂ ਨੇ ਸੈਂਟਰ ਦੇ ਵਿੱਚ ਵੜ ਕੇ ਕੀਤੀ ਭੰਨਤੋੜ। ਪੁਰਾਣੀ ਰੰਜਿਸ਼ ਨੂੰ ਲੈ ਕੇ ਸੈਂਟਰ ਮਾਲਕ ਤੇ ਕੀਤਾ ਗਿਆ ਹਮਲਾ। ਦੇਸ਼ ਨੂੰ ਮਿਲਿਆ ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ। ਪ੍ਰਧਾਨ ਮੰਤਰੀ ਮੋਦੀ ਨੇ ਚਨਾਬ ਰੇਲਵੇ ਪੁਲ ਦਾ ਕੀਤਾ ਉਦਘਾਟਨ। ਕਸ਼ਮੀਰ ਤੱਕ ਦੌੜੇਗੀ ਹੁਣ ਵੰਦੇ ਭਾਰਤ ਟ੍ਰੇਨ। ਆਮ ਲੋਕਾਂ ਨੂੰ ਈਐਮਆਈ ਦੇ ਵਿੱਚ ਮਿਲੇਗੀ ਵੱਡੀ ਰਾਹਤ। ਰੈਪੋ ਰੇਟ ਦੇ ਵਿੱਚ ਪੁਆਇੰਟ ਪੰਜਾਹ ਫੀਸਦ ਕਟੌਤੀ। ਹੋਮ ਲੋਨ ਸਣੇ ਕਈ ਕਰਜ਼ੇ ਹੋਣਗੇ ਸਸਤੇ। ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨ ਜਾ ਰਿਹਾ ਹਾਂ ਜਾਸੂਸੀ ਦੇ ਇਲਜ਼ਾਮਾਂ ਦੇ ਹੇਠ ਗ੍ਰਿਫਤਾਰ ਯੂਟਿਊਬਰ ਦੀ। ਅੱਗੇ ਮੈਂ ਤੁਹਾਨੂੰ ਦਿਖਾਵਾਂਗਾ ਕਿ ਜੇਕਰ ਤੁਸੀਂ ਹੋਮ ਲੋਨ ਲਿਆ ਹੋਇਆ ਹੈ, ਫਰਜ਼ ਕਰ ਲਓ ਤੁਸੀਂ ਵੀਹ ਲੱਖ ਦਾ ਹੋਮ ਲੋਨ ਲਿਆ ਹੈ ਤੇ ਵੀਹ ਲੱਖ ਦੇ ਹੋਮ ਲੋਨ ਦੇ ਵਿੱਚ ਰੈਪੋ ਰੇਟ ਦੇ ਘਟਣ ਤੋਂ ਬਾਅਦ ਕਿੰਨਾ ਫਾਇਦਾ ਤੁਹਾਨੂੰ ਹੋ ਸਕਦਾ ਹੈ। ਮੈਂ ਉਹ ਵੀ ਤੁਹਾਨੂੰ ਦੱਸਾਂਗਾ ਕਿ ਕਿੰਨਾ ਸਿੱਧੇ ਤੌਰ ਦੇ ਉੱਤੇ ਤੁਹਾਡੀ ਈਐਮਆਈ ਘਟ ਸਕਦੀ ਹੈ ਜੇਕਰ ਤੁਸੀਂ ਜੇਕਰ ਤੁਸੀਂ ਹੋਮ ਲੋਨ ਲਿਆ ਹੋਇਆ ਹੈ। ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ, ਸਭ ਤੋਂ ਪਹਿਲਾਂ ਗੱਲ ਹੋਵੇਗੀ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਯੂਟਿਊਬਰ ਜਸਵੀਰ ਸਿੰਘ ਦੀ। ਜਸਵੀਰ ਸਿੰਘ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਪਾਕਿਸਤਾਨੀ ਪੁਲਿਸ ਦਾ ਸਾਬਕਾ ਸਬ ਇੰਸਪੈਕਟਰ ਮਾਸਟਰਮਾਈਂਡ ਹੈ, ਜਾਸੂਸੀ ਨੈਟਵਰਕ ਦਾ ਮਾਸਟਰਮਾਈਂਡ ਹੈ ਨਾਸਿਰ ਢਿੱਲੋਂ। ਨਾਸਿਰ ਢਿੱਲੋਂ ਨੇ ਜਸਵੀਰ ਦੇ ਨਾਲ ਪਾਕਿਸਤਾਨ ਦੇ ਵਿੱਚ ਮੁਲਾਕਾਤ ਕੀਤੀ ਸੀ। ਤਾਂ ਅਹਿਮ ਖਬਰ ਹੈ ਇਸ ਸਮੇਂ, ਕਾਬਲੇ ਗੌਰ ਹੈ, ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਯੂਟਿਊਬਰ ਜਸਬੀਰ ਨੂੰ ਔਰ ਜਸਬੀਰ ਦੇ ਵੱਲੋਂ ਇੱਕ ਅਹਿਮ ਖੁਲਾਸਾ ਕੀਤਾ ਗਿਆ ਕਿ ਨਾਸਿਰ ਢਿੱਲੋਂ ਨਾਮ ਦਾ ਇੱਕ ਸ਼ਖਸ ਹੈ ਜੋ ਕਿ ਪਾਕਿਸਤਾਨੀ ਪੁਲਿਸ ਦਾ ਸਾਬਕਾ ਸਬ ਇੰਸਪੈਕਟਰ ਹੈ ਔਰ ਇਸ ਪੂਰੇ ਜਾਸੂਸੀ ਨੈਟਵਰਕ ਦਾ ਉਹ ਮਾਸਟਰਮਾਈਂਡ ਹੈ। ਨਾਸਿਰ ਢਿੱਲੋਂ ਨੇ ਜਸਬੀਰ ਦੇ ਨਾਲ ਪਾਕਿਸਤਾਨ ਦੇ ਵਿੱਚ ਮੁਲਾਕਾਤ ਕੀਤੀ ਸੀ।
ਔਰ ਕਾਬਲੇ ਗੌਰ ਹੈ ਕਿ ਹੁਣ ਤੱਕ ਕਈ ਜਿਹੜੇ ਯੂਟਿਊਬਰ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਖਾਸ ਤੌਰ ਤੇ ਚਾਹੇ ਉਹ ਜਸਬੀਰ ਸਿੰਘ ਦਾ ਜ਼ਿਕਰ ਹੋਵੇ, ਇਸ ਤੋਂ ਪਹਿਲਾਂ ਜੋਤੀ ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਦੇ ਲਿੰਕ ਨਜ਼ਰ ਆਉਂਦੇ ਨੇ ਜਿਹੜਾ ਪਾਕਿਸਤਾਨੀ ਐਮਬੈਸੀ ਦੇ ਵਿੱਚ ਕੰਮ ਕਰਦਾ ਸੀ ਦਾਨਿਸ਼, ਉਸ ਦੇ ਨਾਲ। ਤਾਂ ਇਹ ਇੱਕ ਅਹਿਮ ਖੁਲਾਸਾ ਹੋ ਰਿਹਾ ਹੈ। ਰੁਖ ਕਰਦੇ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਆਨੰਦ ਤਿਵਾਰੀ ਸਾਡੇ ਸਹਿਯੋਗੀ ਜੁੜ ਰਹੇ ਨੇ। ਆਨੰਦ, ਇਹ ਨਾਸਿਰ ਢਿੱਲੋਂ को लेकर क्या कुछ जानकारी जसबीर ढिल्लों की तरफ से दी गई है, आपके पास क्या कुछ इंफॉर्मेशन?
देखिए, लाहौर में पंजाब पाकिस्तान पुलिस का एक सब इंस्पेक्टर है जिसका नाम नासिर ढिल्लो है। ये जसवीर से लाहौर में मुलाकात करता है और यही वो शख्स था जो जो दानिश है, जो पाकिस्तान हाई कमीशन में वीजा डेस्क पे काम करता है, उससे जसवीर की मुलाकात कराता है। दस दिन तक जसवीर और ज्योति मल्होत्रा लाहौर में रहते हैं। उस दौरान जो नासिर ढिल्लो है वो कई आ, पाकिस्तानी यूट्यूबर्स और पाकिस्तान I S I के जो आ, पाकिस्तान इंटेलिजेंस ऑपरेटिव है उनसे जसवीर की मुलाकात कराता है। तो सुरक्षा एजेंसियों को ऐसा शक है कि पाकिस्तान पुलिस के कई पूर्व पुलिसकर्मी अधिकारी जो हैं वो इस वक्त I S I के पेरोल पे हैं और जो भारत में जासूसी के नेटवर्क को खड़ा करने का काम कर रहे हैं, जिसमें जसवीर ने नासिर ढिल्लो के नाम का खुलासा किया है। बता दें कि नासिर ढिल्लो फिलहाल पाकिस्तान में एक यूट्यूबर, एक ब्लॉगर है और अगर आप एक पॉडकास्ट देखेंगे कुछ महीने पुराना नासिर ढिल्लो का, उसमें एक पॉडकास्टर नासिर ढिल्लो से पूछ भी रहा है सवाल कि आपके ऊपर I S I के साथ लिंक होने के आरोप लगते हैं, जिसपे नासिर ढिल्लो मुस्कुरा रहा है। यानी कि ये बात साफ है कि पहले से ही पाकिस्तान I S I के साथ नासिर ढिल्लो के लिंक थे और एक पॉडकास्ट में भी इस बात का खुलासा हुआ है। तो फिलहाल जसवीर से अमृतसर में जो सेंट्रल एजेंसियां हैं वो वहां पे ज्वाइंट इंटरोगेशन कर रही हैं।
ये जो नासिर ढिल्लों का आप जिक्र कर रहे हो आनंद, इसके बारे में कुछ और इंफॉर्मेशन है? क्योंकि क्योंकि नासिर ढिल्लों की जब हम प्रोफाइल देख रहे हैं तो पंजाब के बहुत सारे यूट्यूबर्स हैं, खास तौर पर जो सोशल या वेब चैनल चला रहे हैं, और वो नासिर के बहुत संपर्क में हैं और खास तौर पर सोशल मीडिया के जरिए भी।
देखिए, जो भारत से जो यूट्यूबर्स और ब्लॉगर पाकिस्तान जाते थे उनको वहां पर दानिश के कहने पे नासिर ढिल्लो ही अटेंड करता था। उनको वहां पे सारी facility, V I P treatment Nasir Dhillon दिलाता था और उसके बाद वो आगे I S I के लोगों से भारतीय यूट्यूबर्स और सोशल मीडिया इन्फ्लुएंसर को टच कराता था, जिसके बाद उन्हें महंगे गिफ्ट्स दिए जाते थे और उसके बाद एक नैरेटिव जो है वो भारत में पाकिस्तान का बनाने का उनको एक टास्क को सौंपा जाता है। इसके अलावा जो भारत की गोपनीय जानकारी है, सैन्य ठिकानों से जुड़ी जानकारी है, वो भी उनसे हासिल की जाती थी। वक्त वक्त पर कुछ आ, मनी ट्रेल की जो बात है वो भी सामने आई है। हालांकि अभी तक जो जसवीर है उसके फोन से कोई आ, मनी ट्रेल जो है वो सामने नहीं आई है और जो चैट्स हैं वो सारी डिलीट की गई हैं, जिनको फोरेंसिक जांच के लिए इलेक्ट्रॉनिक गैजेट को जसवीर के भेजा गया है। तो फिलहाल अभी अमृतसर में जो वहां पर एक ज्वाइंट इंटरोगेशन जो है वो जसवीर का आ, चल रहा है, जिसमें कि पंजाब पुलिस के अलावा आईबी, मिलिट्री इंटेलिजेंस के अधिकारी भी शामिल हैं।
चलिए, शुक्रिया, धन्यवाद हमारे साथ जुड़ने के लिए, इस पूरी बातचीत के लिए। ਤਾਂ ਇੱਕ ਅਹਿਮ ਖਬਰ ਹੈ ਕਿ ਨਾਸਰ ਢਿੱਲੋਂ ਨਾਮ ਦਾ ਇੱਕ ਜਿਹੜਾ ਉੱਥੇ ਦਾ ਐਕਟਿਵਿਸਟ ਹੈ ਜਾਂ ਤੁਸੀਂ ਕਹੋ ਕਿ ਬਲੌਗਰ ਹੈ, ਉਸ ਦੇ ਵੱਲੋਂ ਲਗਾਤਾਰ ਜਿਹੜੇ ਪੰਜਾਬ ਦੇ ਬਲੌਗਰਸ ਨੇ ਜਾਂ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬਲੌਗਰਸ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੈ ਤੇ ਉਹੀ ਇਸ ਪੂਰੇ ਮਾਮਲੇ ਦੇ ਵਿੱਚ ਮਾਸਟਰਮਾਈਂਡ ਹੈ। ਉਸ ਦੇ ਜ਼ਰੀਏ ਹੀ ਜਿਹੜੇ ਯੂਟਿਊਬਰਸ ਤੱਕ ਪਹੁੰਚ ਕੀਤੀ ਜਾਂਦੀ ਸੀ ਪਾਕਿਸਤਾਨੀ ਏਜੰਸੀਆਂ ਦੇ ਵੱਲੋਂ ਤੇ ਉਸ ਉਹਨਾਂ ਨੂੰ ਇੱਕ ਨੈਰੇਟਿਵ ਜਿਹੜਾ ਪ੍ਰੋ ਪਾਕਿਸਤਾਨੀ ਬਣਾਉਣ ਦੀ ਹਦਾਇਤ ਦਿੱਤੀ ਜਾਂਦੀ ਸੀ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਕੂਲ ਵੈਨ ਹਾਦਸੇ ਦੇ ਪੀੜਤਾਂ ਦੇ ਵੱਲੋਂ ਪੀੜਤਾਂ ਦੇ ਵੱਲੋਂ ਡੀਸੀ ਦੇ ਖਿਲਾਫ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਅਹਿਮ ਖਬਰ ਹੈ ਇਸ ਸਮੇਂ ਤੁਹਾਨੂੰ ਦੱਸ ਰਹੇ ਹਾਂ, ਸਮਾਣਾ ਤੋਂ ਖਬਰ ਹੈ। ਤੁਹਾਨੂੰ ਯਾਦ ਹੋਏਗਾ ਕੁਝ ਦਿਨ ਪਹਿਲਾਂ ਇੱਕ ਵੈਨ ਹਾਦਸੇ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋ ਗਈ ਸੀ ਤੇ ਉਸ ਘਟਨਾ ਤੋਂ ਬਾਅਦ ਡੀਸੀ ਉੱਥੇ ਪਹੁੰਚੇ ਸਨ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ। ਇਹ ਉੱਥੇ ਕੀ ਕੁਝ ਹੋਇਆ ਉਹ ਤੁਹਾਨੂੰ ਦਿਖਾਉਂਦੇ ਹਾਂ ਹੁਣ ਤਸਵੀਰਾਂ। ਸਕੂਲ ਵੈਨ ਹਾਦਸੇ ਦੇ ਪੀੜਤਾਂ ਦਾ ਡੀਸੀ ਦੇ ਖਿਲਾਫ ਗੁੱਸਾ ਫੁੱਟਿਆ ਹੈ ਔਰ ਜਿਵੇਂ ਆਪਾਂ ਤੰਜ ਕੱਸਦੇ ਹਾਂ ਤਾਂ ਉਵੇਂ ਹੀ ਜਦੋਂ ਡੀਸੀ ਉੱਥੇ ਪਹੁੰਚੇ ਨੇ ਤਾਂ ਹਾਰ ਪਾ ਕੇ ਆਰਤੀ ਉਤਾਰ ਕੇ ਡੀਸੀ ਦੇ ਖਿਲਾਫ ਰੋਸ ਜਤਾਇਆ ਗਿਆ। ਡੀਸੀ ਦੇ ਨਾ ਆਉਣ ਤੋਂ ਖਫਾ ਸੀ ਪਰਿਵਾਰ ਔਰ ਇਹ ਵੀ ਡੀਸੀ ਤੋਂ ਸਵਾਲ ਕੀਤਾ ਗਿਆ ਕਿ ਤੁਸੀਂ ਹਾਦਸੇ ਦੇ ਇੱਕ ਮਹੀਨੇ ਬਾਅਦ ਕਿਉਂ ਆਏ ਹੋ। ਪੀੜਤ ਪਰਿਵਾਰਾਂ ਨੂੰ ਡੀਸੀ ਜਿਹੜੇ ਪਟਿਆਲਾ ਦੇ ਨੇ ਉਹ ਮਿਲਣ ਪਹੁੰਚੇ ਸੀ। ਕਾਬਲੇ ਗੌਰ ਹੈ ਕਿ ਸੱਤ ਮਈ ਨੂੰ ਇੱਕ ਭਿਆਨਕ ਹਾਦਸੇ ਦੇ ਵਿੱਚ ਛੇ ਸਕੂਲੀ ਬੱਚਿਆਂ ਦੀ ਮੌਤ ਹੋਈ ਸੀ, ਡਰਾਈਵਰ ਦੀ ਵੀ ਮੌਤ ਹੋ ਗਈ ਸੀ, ਇੱਕ ਬੱਚੇ ਦੀ ਬਾਅਦ ਦੇ ਵਿੱਚ ਮੌਤ ਹੋ ਗਈ ਸੀ, ਸੱਤ ਬੱਚੇ ਇਸ ਦੇ ਵਿੱਚ ਜਾਨ ਗਵਾ ਬੈਠੇ ਸੀ। ਤਾਂ ਸੱਤ ਪਰਿਵਾਰਾਂ ਦੇ ਵਿੱਚ ਸੱਤਰ ਵਿੱਚ ਹੈ, ਇੱਕ ਮਹੀਨਾ ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ। ਜ਼ਖਮ ਸਾਰਿਆਂ ਦੇ ਬਹੁਤ ਅੱਲੇ ਨੇ ਔਰ ਬਹੁਤ ਤੁਸੀਂ ਆਪਾਂ ਸਮਝ ਸਕਦੇ ਹਾਂ ਕਿ ਕੀ ਸਥਿਤੀ ਇਸ ਸਮੇਂ ਦੀ ਹੋਏਗੀ ਉਹਨਾਂ ਪਰਿਵਾਰਾਂ ਦੇ ਵਿੱਚ। ਤੇ ਡੀਸੀ ਨਹੀਂ ਪਹੁੰਚੇ ਸੀ ਉਹ ਪਰਿਵਾਰਾਂ ਦੇ ਕੋਲ ਇੱਕ ਵਾਰ ਵੀ, ਤਾਂ ਉਹ ਉਸ ਨੂੰ ਲੈ ਕੇ ਬਹੁਤ ਖਫਾ ਸੀ। ਖੈਰ ਹੁਣ ਡੀਸੀ ਪਹੁੰਚੇ ਨੇ ਤੇ ਡੀਸੀ ਜਦੋਂ ਪਹੁੰਚੇ ਤਾਂ ਫਿਰ ਜਿਵੇਂ ਆਪਾਂ ਕਹਿੰਦੇ ਨੇ ਕਿ ਆ ਗਏ ਇਹਨਾਂ ਦੀ ਉਤਾਰੋ ਆਰਤੀ, ਜਾਂ ਕੋਈ ਲੇਟ ਹੋ ਜਾਂਦਾ ਤਾਂ ਕਹੋ ਕਿ ਆਪਣੇ ਸਮਾਜ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਕਿਹਾ ਜਾਂਦਾ ਕਿ ਇਹਨਾਂ ਦਾ ਕਰੋ ਜੀ ਸਵਾਗਤ, ਆ ਗਏ ਹੁਣ ਇਹਨਾਂ ਨੂੰ ਯਾਦ ਆ ਗਿਆ। ਇਹ ਆਮ ਤੌਰ ਤੇ ਕਟਾਕਸ਼ ਕਸੇ ਜਾਂਦੇ ਨੇ, ਤਾਂ ਉਹੀ ਕਿਤੇ ਨਾ ਕਿਤੇ ਪੀੜਤ ਪਰਿਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਆਮ ਤੌਰ ਤੇ ਜਦੋਂ ਕੋਈ ਮਰਗ ਹੋਈ ਹੁੰਦੀ ਹੈ ਜਾਂ ਫਿਰ ਕੋਈ ਹਾਦਸਾ ਵਾਪਰਿਆ ਹੁੰਦਾ ਹੈ, ਕਿਸੇ ਥਾਂ ਤੇ ਕੋਈ ਮਾਤਮ ਪਸਰਿਆ ਹੁੰਦਾ, ਤਾਂ ਉੱਥੇ ਆਰਤੀ ਜਾਂ ਫੁੱਲਾਂ ਦੇ ਨਾਲ ਕੋਈ ਸਵਾਗਤ ਨਹੀਂ ਕੀਤਾ ਜਾਂਦਾ। ਪਰ ਇਹ ਫੁੱਲਾਂ ਦਾ ਹਾਰ ਤੇ ਹੱਥ ਦੇ ਵਿੱਚ ਆਰਤੀ ਵਾਲੀ ਪਲੇਟ ਇਹ ਦੱਸਣ ਦੇ ਲਈ ਕਾਫੀ ਹੈ ਕਿ ਡੀਸੀ ਜਿਹੜੇ ਪਟਿਆਲਾ ਦੇ ਨੇ ਉਹਨਾਂ ਦੇ ਉੱਤੇ ਇੱਕ ਤਰੀਕੇ ਨਾਲ ਵਿਰੋਧ ਜਤਾਇਆ ਜਾ ਰਿਹਾ ਸੀ ਕਿ ਤੁਸੀਂ ਇੱਥੇ ਆਏ ਹੋ, ਤੁਸੀਂ ਇੱਥੇ ਪਹੁੰਚੇ ਹੀ ਨਹੀਂ, ਤੁਹਾਨੂੰ ਹੁਣ ਯਾਦ ਆਇਆ। ਔਰ ਕਾਬਲੇ ਗੌਰ ਹੈ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸੱਤ ਮਈ ਨੂੰ ਇਹ ਭਿਆਨਕ ਹਾਦਸਾ ਵਾਪਰਿਆ ਸੀ ਔਰ ਉਸ ਤੋਂ ਬਾਅਦ ਤੋਂ ਜਿਹੜੇ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਔਰ ਕਿਉਂਕਿ ਇਹਨਾਂ ਦੇ ਬੱਚੇ ਤਾਂ ਵਿਛੜ ਚੁੱਕੇ ਨੇ, ਛੇ ਸਕੂਲੀ ਬੱਚਿਆਂ ਦੀ ਮੌਤ ਹੋਈ ਸੀ ਉਸੇ ਟਾਈਮ ਮੌਕੇ ਦੇ ਉੱਤੇ ਹੀ। ਹਾਲਾਂਕਿ ਬਾਅਦ ਦੇ ਵਿੱਚ ਇੱਕ ਹੋਰ ਬੱਚੇ ਨੇ ਜਿਹੜੀ ਆਪਣੀ ਜਾਨ ਗਵਾ ਦਿੱਤੀ ਸੀ। ਇਹ ਡੀਸੀ ਦੇ ਨਾ ਆਉਣ ਤੋਂ ਖਫਾ ਸੀ ਪਰਿਵਾਰ, ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਏ। ਔਰ ਸਮਾਣਾ ਦੇ ਵਿੱਚ ਡੀਸੀ ਜਦੋਂ ਪਹੁੰਚੇ ਤਾਂ ਉੱਥੇ ਉਹਨਾਂ ਦਾ ਕਿਵੇਂ ਇੱਕ ਤਰੀਕੇ ਨਾਲ ਵਿਰੋਧ ਕੀਤਾ ਗਿਆ ਔਰ ਵਿਰੋਧ ਦਾ ਤਰੀਕਾ ਬੜਾ ਵੱਖਰਾ ਪਰਿਵਾਰ ਨੇ ਜਤਾਇਆ ਕਿ ਪਹਿਲਾਂ ਆਰਤੀ ਉਤਾਰੀ ਗਈ, ਅੱਖਾਂ ਦੇ ਵਿੱਚ ਹੰਝੂ ਨੇ ਇਸ ਮਾਂ ਦੇ ਜਿਸ ਨੇ ਆਪਣਾ ਬੱਚਾ ਗਵਾ ਦਿੱਤਾ ਇਸ ਸੜਕ ਹਾਦਸੇ ਦੇ ਵਿੱਚ, ਔਰ ਹਾਰ ਵੀ ਲਿਆਂਦਾ ਗਿਆ ਸੀ ਕਿ ਡੀਸੀ ਆ ਰਹੇ ਨੇ, ਹਾਰ ਪਾ ਕੇ ਇਹਨਾਂ ਦਾ ਸਵਾਗਤ ਕੀਤਾ ਜਾਵੇ।
ਤਾਂ ਤੁਸੀਂ ਕਹਿ ਸਕਦੇ ਹੋ ਆਪਣੇ ਆਪ ਦੇ ਵਿੱਚ ਇਹਨਾਂ ਪਰਿਵਾਰਾਂ ਦਾ ਦਰਦ ਵੀ ਝਲਕ ਰਿਹਾ ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਖਿਲਾਫ ਗੁੱਸਾ ਵੀ ਹੈ ਕਿ ਆਖਿਰ ਕਿਉਂ ਇਸ ਤਰੀਕੇ ਨਾਲ ਪ੍ਰਸ਼ਾਸਨ ਨੇ ਇਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ। ਔਰ ਕਾਬਲੇ ਗੌਰ ਹੈ ਕਿ ਡਾਕਟਰ ਪ੍ਰੀਤੀ ਯਾਦਵ ਤੁਹਾਨੂੰ ਤਸਵੀਰ 'ਚ ਨਜ਼ਰ ਆ ਰਹੇ ਨੇ, ਡੀਸੀ ਨੇ ਪਟਿਆਲਾ ਦੇ, ਜਿਨ੍ਹਾਂ ਦੇ ਵੱਲੋਂ ਉੱਥੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਇੱਕ ਤਰੀਕੇ ਨਾਲ ਸਾਂਤਵਨਾ ਆਪਾਂ ਕਹਿੰਦੇ ਹਾਂ ਕਿ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਉੱਥੇ ਕੀ ਕੁਝ ਗੱਲਬਾਤ ਹੋ ਰਹੀ ਹੈ ਉਹ ਮੈਂ ਤੁਹਾਨੂੰ ਸੁਣਵਾਉਣਾ ਤੇ ਨਾਲ ਹੀ ਜੋ ਬਿਆਨ ਆਏ ਨੇ ਉਹ ਵੀ ਸੁਣਵਾਵਾਂਗਾ।
ਹਾਂ, ਨਹੀਂ ਤੁਸੀਂ ਇੱਕ ਮਹੀਨੇ ਦੇ ਕਿੱਥੇ ਸੀ? ਇੱਕ ਮਹੀਨਾ। ਆਰਤੀ ਜਾਂ ਉਹਦੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ। ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਤਾਰਾਂਗੇ। ਨਹੀਂ, ਹਾਰ ਪਾ ਲਈਏ। ਨਹੀਂ ਨਹੀਂ, ਹਾਂ ਫੜੋ, ਬਹੁਤ ਟਾਈਮ ਪਿੱਛੇ ਆ, ਫੜੀਓ ਬੇਟਾ ਪਲੀਜ਼। ਕੋਈ ਇੱਕ ਮਹੀਨਾ ਹੋ ਗਿਆ ਜੀ, ਆਪ ਸੋਚੋ, ਤੁਸੀਂ ਵੀ ਬੱਚੇ ਵਾਲੇ ਹੋ, ਤੁਹਾਡੇ ਵੀ ਬੱਚੇ ਆ ਨਾ, ਹੈਗੇ ਆ ਨਾ ਬੱਚੇ। ਆ ਥਾਲੀ ਨਾ ਗਿਰ ਜੇ ਪਲੀਜ਼। ਨਹੀਂ ਨਹੀਂ, ਇੱਕ ਮਿੰਟ। ਨਹੀਂ ਚਲੋ ਬੇਟਾ, ਬੇਟਾ, ਹਾਂ ਜੋਤ ਗਿਰ ਨਾ ਜਾਵੇ ਕਿਸੇ ਉੱਤੇ। ਹਾਂ, ਨਹੀਂ ਤੁਸੀਂ ਇੱਕ ਮਹੀਨੇ ਦੇ ਕਿੱਥੇ ਸੀ? ਇੱਕ ਮਹੀਨਾ ਕਿਉਂ ਨਹੀਂ ਆਏ?
ਜਿਹੜੇ ਪਰਿਵਾਰਾਂ ਨੂੰ ਅੱਜ ਡੀਸੀ ਸਾਹਿਬ ਜਾਂ ਅਸੀਂ ਮਿਲਣ ਆਏ ਹੈਗੇ ਆ, ਉਹਦੇ ਵਿੱਚ ਬੇਸਿਕਲੀ ਉਹਨਾਂ ਦੀਆਂ ਜਿਹੜੀਆਂ ਕੋਈ ਓਬਵੀਅਸਲੀ ਉਹਨਾਂ ਦਾ ਦੁੱਖ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਡਾ ਹੈ ਅਤੇ ਬਟ ਉਹਨਾਂ ਤੋਂ ਅਸੀਂ ਇਹੀ ਪੁੱਛਣ ਆਏ ਸੀ ਜੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਉਹਨਾਂ ਦੀ ਕੋਈ ਡਿਮਾਂਡ ਹੈਗੀ ਹੈ ਤਾਂ ਉਹਦੀ ਅਸੀਂ ਕੁਛ ਜੋ ਉਹਦੇ ਵਿੱਚ ਸਪੋਰਟ ਕਰ ਸਕਦੇ ਉਹ ਕਰ ਸਕੀਏ। ਅਤੇ ਉਹਨਾਂ ਦੀ ਮੇਨ ਡਿਮਾਂਡ ਜਿਹੜੀ ਹੈ ਇਹੀ ਹੈ ਕਿ ਟਿੱਪਰ ਵਾਲਾ ਜਿਹੜਾ ਉਹ ਬੰਦਾ ਹੈਗਾ ਇੱਕ ਰਣਧੀਰ ਸਿੰਘ ਹੈਗਾ, ਉਹਨੂੰ ਉਹਦੀ ਅਰੈਸਟ ਜਿਹੜੀ ਹੈ ਉਹ ਸਿਰਫ ਉਹਦੀ ਅਰੈਸਟ ਹੈਗੀ ਹੈ, ਉਹ ਅਰੈਸਟ ਜਿਹੜੀ ਪਾ ਦਿੱਤੀ ਜਾਵੇ। ਉਹਨਾਂ ਨੇ ਅੱਜ ਇੱਕ ਐਡੀਸ਼ਨਲ ਮੰਗ ਰੱਖੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਇਹ ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰ ਦਿੱਤੀ ਜਾਵੇ। ਸੋ ਇਹਦੇ ਲਈ ਸਰਕਾਰ ਨੂੰ ਉੱਪਰ ਲਿਖ ਕੇ ਭੇਜ ਦਿੱਤਾ ਜਾਊਗਾ ਕਿ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਹੈ ਅਤੇ ਸਰਕਾਰ ਵੱਲੋਂ ਮਾਰਕ ਕੀਤੀ ਜਾਵੇ। ਅਸੀਂ ਪੂਰੀ ਆਪਣੀ ਤਰਫ ਤੋਂ ਕੋਸ਼ਿਸ਼ ਕਰ ਰਹੇ ਹਾਂ ਗ੍ਰਿਫਤਾਰੀ ਕਰਵਾਉਣ ਦੀ ਅਤੇ ਐਵੇਂ ਦੀ ਕੋਈ ਗੱਲ ਨਹੀਂ, ਐਫਰਟਸ ਟੀਮ ਸਾਰੀਆਂ ਹਰ ਪ੍ਰਕਾਰ ਦੀਆਂ ਲੱਗੀਆਂ ਹੋਈਆਂ ਨੇ, ਹਰ ਸਾਈਡ ਤੋਂ ਪੁਲਿਸ ਜਿਹੜੀ ਹੈਗੀ ਆ ਗ੍ਰਿਫਤਾਰੀ ਵੱਲੋਂ ਕੋਸ਼ਿਸ਼ ਕਰ ਰਹੀ ਹੈ।
ਰੁਕ ਕਰਦੇ ਹਾਂ ਇਸ ਸਮੇਂ ਸਾਡੇ ਸਹਿਯੋਗੀ ਸਮਾਣਾ ਤੋਂ ਸਾਡੇ ਨਾਲ ਜੁੜ ਰਹੇ ਨੇ ਪੁਰਸ਼ੋਤਮ ਕੌਸ਼ਿਕ। ਪੁਰਸ਼ੋਤਮ, ਦੱਸੋ ਉੱਥੇ ਹੋਇਆ ਕੀ ਹੈ? ਗੁੱਸਾ ਸੀ ਕਿ ਪ੍ਰਸ਼ਾਸਨ ਨੇ ਕੋਈ ਪਹੁੰਚ ਨਹੀਂ ਕੀਤੀ, ਕਿ ਡੀਸੀ ਤੋਂ ਪਹਿਲਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ, ਡੀਸੀ ਨੇ ਕੋਈ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ, ਕੀ ਕੁਝ ਹੋਇਆ? ਪਰਿਵਾਰ ਦਾ ਇੱਕ ਗੁੱਸਾ ਕਿਉਂ?
ਸ਼ੁਕਲਾ ਜੀ, ਅੱਜ ਅੱਜ ਕੱਲ ਨੂੰ ਇੱਕ ਮਹੀਨਾ ਹੋ ਜਾਣਾ ਇਸ ਹਾਦਸੇ ਨੂੰ। ਸੱਤ ਮਈ ਨੂੰ accident ਹੋਇਆ ਸੀ ਸਕੂਲ ਵੈਨ ਦਾ, ਲੇਕਿਨ ਅੱਜ ਕੱਲ ਨੂੰ ਧਰਨਾ ਲਾਣਾ ਫਿਰ ਦੁਬਾਰਾ ਲੋਕਾਂ ਨੇ, ਪੀੜਤ ਪਰਿਵਾਰਾਂ ਨੇ, ਜਿਹੜੀ ਫੈਮਿਲੀ ਬੱਚਿਆਂ ਦੇ ਮਾਪਿਆਂ ਵੱਲੋਂ, ਉਸ ਨੂੰ ਲੈ ਕੇ ਕੱਲ ਨੂੰ ਪਟਿਆਲਾ ਰੋਡ ਫਿਰ ਜਾਮ ਕਰਨਾ ਹੈ। ਇੱਕ ਦਿਨ ਪਹਿਲਾਂ ਕੀਤਾ ਸੀ ਤਾਂ ਐਸਪੀ ਪਟਿਆਲਾ ਆਏ ਸੀ ਵੀ ਤਿੰਨ ਦਿਨ ਬਾਅਦ ਅਸੀਂ ਫੜ ਲਾਂਗੇ, ਲੇਕਿਨ ਇੱਕ ਮਹੀਨਾ ਬੀਤਣ ਦੇ ਬਾਅਦ ਵੀ ਡੀਸੀ ਨਹੀਂ ਆਈ। ਇਸੀ ਕਾ ਵਿਰੋਧ ਥਾ ਪਰਿਵਾਰਾਂ ਦਾ ਵੀ ਕਿੱਥੇ ਹੈ ਡਿਪਟੀ ਕਮਿਸ਼ਨਰ, ਜ਼ਿਲ੍ਹੇ ਕੀ ਮਾਲਿਕ ਹੁੰਦੀ ਹੈ, ਕਿਉਂ ਸਾਡੀ ਗੱਲ ਨਹੀਂ ਸੁਣ ਰਹੀ? ਇੱਕ ਮਾਂ ਲੇਡੀਜ਼ ਹੈ, ਕਿਉਂ ਨਹੀਂ ਪਹੁੰਚੀ? ਇਸੀ ਕਰਕੇ ਅੱਜ ਪਤਾ ਨਹੀਂ ਕਿਸ ਕਾਰਨ ਤੇ ਕੋਈ ਸਵੇਰੇ ਚੇਤਨ ਸਿੰਘ ਜੋੜਾ ਮਾਜਰਾ ਹੀ ਪਹੁੰਚੇ ਥੇ, ਉਹਨਾਂ ਨੂੰ ਵੀ ਲੋਕਾਂ ਨੇ, ਇਹਨਾਂ ਨੇ ਪੀੜਤ ਪਰਿਵਾਰਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ। ਉਸਕੇ ਬਾਅਦ ਉਹਨਾਂ ਨੇ ਸ਼ਾਇਦ ਫੋਨ ਕੀਤਾ ਹੋਵੇ, उसके बाद आज एक करीब साढ़े तीन बजे के आसपास ये ਮੈਡਮ ਇੱਥੇ ਆਈ ਹੈ ਤੇ ਇਹਨਾਂ ਦਾ ਵਿਰੋਧ ਹੋਇਆ। ਇਹਨਾਂ ਦਾ ਵਿਰੋਧ ਵੀ ਕਿਆ ਸਵਾਗਤ ਮੰਨ ਲਓ ਉਸ ਢੰਗ ਨਾਲ ਕੀਤਾ ਹੈਗਾ ਜਿਹੜਾ ਕਿ ਇਸ ਟਾਈਮ ਨਹੀਂ ਹੋਣਾ ਚਾਹੀਦਾ, ਕਿਉਂਕਿ ਬੱਚੇ ਮਰੇ ਹੋਏ ਹੈ ਇਹਨਾਂ ਦੇ। ਉਹ ਕਹਿੰਦੇ ਵੀ ਸਾਡੇ ਤਾਂ ਬੱਚੇ ਚਲੇ ਗਏ, ਲੇਕਿਨ ਜਿਹੜਾ ਕਥਿਤ ਆਰੋਪੀ ਉਸ ਨੂੰ ਇੱਕ ਮਹੀਨਾ ਹੋ ਗਿਆ ਪੁਲਿਸ ਨਹੀਂ ਫੜ ਰਹੀ, ਉਹ ਜ਼ਮਾਨਤਾਂ ਲਾ ਰਿਹਾ ਹਾਈ ਕੋਰਟ ਕੇ ਅੰਦਰ।
ਹੂੰ
इस चीज का विरोध है तो उस तब तक वो नहीं ਫੜਿਆ ਜਾਊਗਾ ਜਦ ਤੱਕ ਬੋਲੇ ਸਾਡਾ ਸੰਘਰਸ਼ ਜਾਰੀ ਰਹਿਣਾ ਹੈ।
ਠੀਕ ਹੈ, ਕੌਣ ਹੈ ਜਿਸ ਨੂੰ ਹੁਣ ਤੱਕ ਨਹੀਂ ਫੜਿਆ ਗਿਆ ਪੁਰਸ਼ੋਤਮ?
ਮੈਡਮ ਕੋਲ ਉਹ ਕਥਿਤ ਇੱਕ ਨੰਬਰ ਮਾਲਿਕ ਕਹਿੰਦੇ ਟਿੱਪਰ ਦਾ ਇੱਕ ਰਣਧੀਰ ਸਿੰਘ ਹੈ, ਐਫ I R में ਉਸ ਨਾਮਜ਼ਦ ਕੀਤਾ ਹੈ, ਲੇਕਿਨ ਉਸਕੇ ਪਰਿਵਾਰ ਕੇ ਕੁਝ ਬੰਦਿਆਂ ਨੂੰ, ਪਰਿਵਾਰ ਕੇ ਮੈਂਬਰਾਂ ਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲਿਆ ਵੀ ਸ਼ਾਇਦ ਉਹ ਆ ਜਾਏ, ਪਰ ਉਹ ਪੇਸ਼ ਹੀ ਨਹੀਂ ਹੋ ਰਿਹਾ।
ਜੀ
ਪੁਲਿਸ ਲਗਾਤਾਰ ਛਾਪੇਮਾਰੀ ਵੀ ਕਰ ਰਹੀ ਹੈ।
ਠੀਕ ਹੈ, ਤੇ ਜਿਹੜਾ ਡਰਾਈਵਰ ਸੀ ਟਿੱਪਰ ਦਾ ਉਹ ਗ੍ਰਿਫਤਾਰ ਕਰ ਲਿਆ ਗਿਆ ਸੀ?
हाँ, वो तो ड्राइवर तो नेक्स्ट डे ही गिरफ्तार हो गया। उसके बाद एक देवेंद्र सिंह मालिक था टिप्पर ਦਾ, ਉਹਨੂੰ ਗ੍ਰਿਫਤਾਰ ਕਰ ਲਿਆ। ਇੱਕ ਤੀਜਾ ਬੰਦਾ ਅਨਿਕੇਤ ਥਾ, ਉਸਨੂੰ ਵੀ ਗ੍ਰਿਫਤਾਰ ਕਰ ਲਿਆ, ਸਾਤ ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਲੇਕਿਨ ਇੱਕ ਕਥਿਤ ਰਣਧੀਰ ਸਿੰਘ ਹੀ ਹੈ ਇਸ ਟਾਈਮ। ਮੰਨ ਲਓ ਇਹਨਾਂ ਕੇ ਪਰਿਵਾਰਾਂ ਬੱਚਿਆਂ ਕੇ ਮਾਪਿਆਂ ਦਾ ਇੱਕੋ ਗੁੱਸਾ ਵੀ ਰਣਧੀਰ ਸਿੰਘ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ, ਕਿੰਨਾ ਦਬਾਅ ਹੈ, ਕਿੰਨਾ ਕੁ ਵੱਡਾ ਬੰਦਾ ਹੈ ਵੀ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਇਸ ਚੀਜ਼ ਦਾ ਵਿਰੋਧ ਹੈ।
ਹੂੰ
ਕੱਲ ਨੂੰ ਫਿਰ ਪਟਿਆਲਾ ਰੋਡ ਜਾਮ ਕੀਤਾ ਜਾਣਾ ਕੱਲ ਸਵੇਰੇ।
ਠੀਕ ਹੈ, ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਗ੍ਰਿਫਤਾਰੀ ਹੈ ਦਰਅਸਲ ਕੱਲ ਪਟਿਆਲਾ ਰੋਡ ਜਾਮ ਕੀਤਾ ਜਾਣਾ ਸੀ, ਇਸ ਤੋਂ ਪਹਿਲਾਂ ਅੱਜ ਡੀਸੀ ਉੱਥੇ ਪਹੁੰਚ ਗਏ ਤੇ ਇੱਕ ਤਰੀਕੇ ਨਾਲ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਹੋਈ ਹੈ।
ਹਾਂ,
ਕੀ ਤਰਕ ਦਿੱਤਾ ਗਿਆ, ਕਿਉਂ ਨਹੀਂ ਫੜਿਆ ਗਿਆ ਹੁਣ ਤੱਕ ਇਹ ਰਣਧੀਰ ਸਿੰਘ?
ਕੋਈ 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 ਜਵਾਬ ਹੀ ਨਹੀਂ ਥਾ। ਬੋਲੇ ਸਾਡੀ ਟੀਮਾਂ ਲੱਗੀ ਹੈ, ਇਹ ਕਰ ਰਹੀ ਹੈ, ਬਸ ਕੋਈ ਸੰਤੁਸ਼ਟੀਜਨਕ ਜਵਾਬ ਪਰ ਪਰਿਵਾਰਾਂ ਨੂੰ ਨਹੀਂ ਮਿਲ ਸਕਿਆ। ਇਸੀ ਚੀਜ਼ ਦਾ ਗੁੱਸਾ ਹੈ, ਬੱਚਿਆਂ ਕੀ ਮਾਵਾਂ, ਬੱਚਿਆਂ ਕੇ ਪਿਤਾ ਆਪਣੇ ਗੁੱਸੇ ਨੂੰ ਜ਼ਾਹਰ ਕਰ ਰਹੇ ਥੇ।
ਠੀਕ ਹੈ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਸੱਤ ਮਈ ਨੂੰ ਇਹ ਹਾਦਸਾ ਹੋਇਆ ਸੀ, ਕੱਲ ਸੱਤ ਜੂਨ ਹੈ ਔਰ ਪੂਰਾ ਇੱਕ ਮਹੀਨਾ ਹੋ ਗਿਆ, ਪਰ ਜਿਹੜੇ ਟਿੱਪਰ ਦਾ ਮਾਲਕ ਹੈ ਰਣਧੀਰ ਨਾਮ ਦਾ ਸ਼ਖਸ, ਉਹ ਗ੍ਰਿਫਤਾਰ ਨਹੀਂ ਕੀਤਾ ਗਿਆ ਹੁਣ ਤੱਕ ਤੇ ਪਰਿਵਾਰ ਦਾ ਉਸ ਨੂੰ ਲੈ ਕੇ ਹੀ ਗੁੱਸਾ ਹੈ। ਇੱਕ ਵਾਰੀ ਪਹਿਲਾਂ ਵੀ ਪਰਿਵਾਰ ਰੋਡ ਜਾਮ ਕਰ ਚੁੱਕੇ ਹੈ ਔਰ ਕਾਬਲੇ ਗੌਰ ਹੈ ਕਿ ਉਸ ਸਮੇਂ ਐਸਪੀ ਪਹੁੰਚੇ ਸੀ ਔਰ ਉਹਨਾਂ ਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ ਸੀ ਕਿ ਅਸੀਂ ਜ਼ਰੂਰ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਪਰਿਵਾਰਾਂ ਦਾ ਇਲਜ਼ਾਮ ਹੈ ਕਿ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਪਰਿਵਾਰਾਂ ਦਾ ਗੁੱਸਾ ਇਸ ਗੱਲ ਨੂੰ ਲੈ ਕੇ ਵੀ ਸੀ ਕਿ ਡੀਸੀ ਹੁਣ ਤੱਕ ਨਹੀਂ ਪਹੁੰਚੇ ਇੱਕ ਵਾਰ ਵੀ ਪਰਿਵਾਰਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਖੈਰ, ਜਿਹੜੇ ਪਰਿਵਾਰ ਨੇ ਪੀੜਤ, ਉਹਨਾਂ ਦੇ ਵੱਲੋਂ ਇੱਕ ਹੋਰ ਧਰਨੇ ਦਾ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਸੱਤ ਤਰੀਕ ਨੂੰ ਇੱਕ ਮਹੀਨਾ ਪੂਰਾ ਹੋਣ ਜਾ ਰਿਹਾ ਤੇ ਅਸੀਂ ਸੱਤ ਤਰੀਕ ਨੂੰ ਧਰਨਾ ਪ੍ਰਦਰਸ਼ਨ ਕਰਾਂਗੇ, ਰੋਡ ਬਲੌਕ ਕਰਾਂਗੇ। ਤਾਂ ਉਸ ਤੋਂ ਪਹਿਲਾਂ ਹੀ ਡੀਸੀ ਪਹੁੰਚ ਗਏ, ਮਨਾਉਣ ਦੀ ਕੋਸ਼ਿਸ਼ ਹੋ ਰਹੀ ਸੀ ਕਿ ਮਨਾਇਆ ਜਾਵੇ ਪਰਿਵਾਰਾਂ ਨੂੰ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤੇ ਜਦੋਂ ਉੱਥੇ ਡੀਸੀ ਪ੍ਰੀਤੀ ਯਾਦਵ ਪਹੁੰਚੇ ਤਾਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਇਹਨਾਂ ਪਰਿਵਾਰਾਂ ਦਾ, ਉਹਨਾਂ ਮਾਵਾਂ ਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਗਵਾ ਦਿੱਤਾ ਹੈ। ਤਾਂ ਹਾਰ ਪਾ ਕੇ ਆਰਤੀ ਤੱਕ ਉਤਾਰੀ ਗਈ ਡੀਸੀ ਪ੍ਰੀਤੀ ਯਾਦਵ ਦੀ। ਔਰ ਕਾਬਲੇ ਗੌਰ ਇਹ ਵੀ ਹੈ ਕਿ ਇਹ ਇੱਕ ਤਰੀਕੇ ਨਾਲ ਗੁੱਸਾ ਹੈ, ਆਪਾਂ ਸਮਝ ਸਕਦੇ ਹਾਂ ਕਿ ਜਦੋਂ ਬੱਚਾ ਕੋਈ ਘਰ ਦੇ ਵਿੱਚੋਂ ਗਿਆ ਹੈ ਜਾਂ ਕੋਈ ਵੀ ਜੀਵ ਇਸ ਤਰੀਕੇ ਨਾਲ ਕਿਸੇ ਘਰ ਦੇ ਵਿੱਚ ਕੋਈ ਹਾਦਸਾ ਵਾਪਰਿਆ ਹੁੰਦਾ ਹੈ ਜਾਂ ਕੋਈ ਕੋਈ ਜੀ ਛੱਡ ਕੇ ਚਲਿਆ ਜਾਂਦਾ ਦੁਨੀਆ ਦੇ ਵਿੱਚੋਂ ਤਾਂ ਫਿਰ ਕਈ ਮਹੀਨੇ, ਕਈ ਸਾਲ ਉਹ ਜ਼ਖਮਾਂ ਨੂੰ ਥੋੜ੍ਹੇ ਜਿਹੇ ਭਰਨ ਦੇ ਲਈ ਲੱਗਦੇ ਨੇ, ਪਰ ਇੱਕ ਮਹੀਨੇ ਬਾਅਦ ਹੀ ਕੋਈ ਹਾਰ ਤੇ ਕੋਈ ਆਰਤੀ ਚੁੱਕ ਕੇ ਘੁੰਮ ਰਿਹਾ ਤਾਂ ਇਸ ਦਾ ਮਤਲਬ ਕੀ ਹੈ? ਬੜਾ ਕਲੀਅਰ ਜਿਹਾ ਸਿੱਧਾ ਮਤਲਬ ਹੈ ਕਿ ਇਹ ਕਿਤੇ ਨਾ ਕਿਤੇ ਉਹ ਗੁੱਸਾ ਹੈ ਕਿ ਸਾਡੇ ਪਰਿਵਾਰਾਂ ਦੀ ਸਾਰ ਪ੍ਰਸ਼ਾਸਨ ਨੇ ਨਹੀਂ ਲਈ। ਪਰਿਵਾਰ ਇਹੀ ਕਹਿ ਰਹੇ ਨੇ ਕਿ ਤੁਸੀਂ ਜਿਹੜਾ ਟਿੱਪਰ ਦਾ ਮਾਲਕ ਹੈ ਉਸ ਨੂੰ ਕਿਉਂ ਹੁਣ ਤੱਕ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਨੇ। ਮੈਂ ਸੱਤ ਤਰੀਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸੱਤ ਮਈ ਨੂੰ ਜਿਹੜਾ ਹਾਦਸਾ ਵਾਪਰਿਆ ਸੀ, ਬਹੁਤ ਹੀ ਭਿਆਨਕ ਹਾਦਸਾ ਸੀ, ਰੂਹ ਨੂੰ ਕੰਬਾ ਦੇਣ ਵਾਲਾ। ਬਹੁਤ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਸੀ ਵਿਚਾਰੇ ਜਿਹੜੇ ਉਸ ਗੱਡੀ ਦੇ ਵਿੱਚ ਬੈਠ ਕੇ ਜਾ ਰਹੇ ਸੀ। ਰਫ਼ਤਾਰ ਹੋਣੀ ਹੈ ਟਿੱਪਰ ਦੀ ਵੀ, ਗੱਡੀ ਦੀ ਵੀ। ਹਾਦਸਾ ਹੀ ਬਹੁਤ ਡੇਂਜਰਸ ਸੀ, ਬਹੁਤ ਹੀ ਭਿਆਨਕ ਹਾਦਸਾ ਸੀ ਕਿਉਂਕਿ ਡਰਾਈਵਰ ਦੀ ਮੌਤ ਹੋ ਗਈ, ਛੇ ਬੱਚਿਆਂ ਦੀ ਮੌਤ ਹੋ ਗਈ, ਜਿਹੜੇ ਕੁਝ ਜ਼ਖਮੀ ਹੋਏ ਸੀ ਹਸਪੀਟਲ ਪਹੁੰਚਾਇਆ ਗਿਆ, ਇੱਕ ਬੱਚੇ ਨੇ ਬਾਅਦ ਦੇ ਵਿੱਚ ਦਮ ਤੋੜ ਦਿੱਤਾ ਸੀ। ਸੱਤ ਬੱਚੇ ਤੇ ਇੱਕ ਡਰਾਈਵਰ, ਟੋਟਲ ਅੱਠ ਲੋਕਾਂ ਦੀ ਉਸ ਦੇ ਵਿੱਚ ਮੌਤ ਹੋਈ ਸੀ ਇਸ ਹਾਦਸੇ ਦੇ ਵਿੱਚ, ਜਿਹੜੀਆਂ ਅਸੀਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸਕੂਲ ਵੈਨ ਹਾਦਸੇ ਦੇ ਪੀੜਤਾਂ ਦੇ ਦਾ ਗੁੱਸਾ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਖਿਲਾਫ ਫੁੱਟਿਆ ਹੈ ਔਰ ਉਸ ਦੀਆਂ ਕੁਝ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ। ਮੈਂ ਤੁਹਾਨੂੰ ਸੁਣਵਾਉਣਾ ਉੱਥੇ ਕੀ ਕੁਝ ਗੱਲਬਾਤ ਹੋ ਰਹੀ ਸੀ ਜਦੋਂ ਡੀਸੀ ਪਹੁੰਚੇ ਨੇ, DC ਪਟਿਆਲਾ ਪ੍ਰੀਤੀ ਯਾਦਵ ਸਮਾਣਾ ਦੇ ਵਿੱਚ ਇਹਨਾਂ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ।
ਆਰਤੀ ਜਾਂ ਉਹਦੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਉਤਾਰਾਂਗੇ। ਨਹੀਂ, ਹਾਰ ਪਾਈਏ। ਨਹੀਂ ਨਹੀਂ, ਹਾਂ, ਫੜੋ। ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਇੱਕ ਮਹੀਨਾ ਹੋ ਗਿਆ ਜੀ, ਆਪ ਸੋਚੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਹਾਡੇ ਵੀ ਬੱਚੇ ਆ ਨਾ, ਹੈਗੇ ਆ ਨਾ ਬੱਚੇ।
ਚਲੋ ਚਲੋ ਬੇਟਾ, ਚਲੋ ਬੇਟਾ, ਆ ਫੜਾਓ ਫੜਾਓ ਆਰਤੀ।
ਹਾਂ, ਜੋ ਗਿਰ ਨਾ ਜਾਵੇ ਕਿਸੇ ਉੱਪਰ। ਹਾਂ,
ਖੈਰ ਬੱਚੇ ਗਵਾਏ ਨੇ ਇਹਨਾਂ ਪਰਿਵਾਰਾਂ ਨੇ ਤੇ ਗੁੱਸਾ ਹੈ ਇਹਨਾਂ ਪਰਿਵਾਰਾਂ ਦਾ ਆਪਣੀ ਹੀ ਐਡਮਿਨਿਸਟ੍ਰੇਸ਼ਨ, ਆਪਣੇ ਜ਼ਿਲ੍ਹੇ ਦੇ ਡੀਸੀ ਦੇ ਖਿਲਾਫ ਜਾਂ ਪ੍ਰਸ਼ਾਸਨ ਦੇ ਖਿਲਾਫ। ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਜਦੋਂ ਮੁਲਜ਼ਮ ਸਲਾਖਾਂ ਦੇ ਪਿੱਛੇ ਨਾ ਪਹੁੰਚਣ ਸੱਤ ਬੱਚਿਆਂ ਤੇ ਇੱਕ ਡਰਾਈਵਰ ਦੀ ਮੌਤ ਦੇ ਮਾਮਲੇ ਦੇ ਵਿੱਚ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਾਕਾ ਨੀਲਾ ਤਾਰਾ ਦੀ ਇਕਤਾਲੀਵੀਂ ਵਰਸੀ ਤੇ ਜਥੇਦਾਰ ਨੇ ਫਸੀਲ ਤੋਂ ਕੌਮ ਦੇ ਨਾਮ ਸੰਦੇਸ਼ ਨਹੀਂ ਪੜਿਆ ਅਤੇ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਦਾ ਇੱਕ ਵੱਡਾ ਟਕਰਾਅ ਹੋਣ ਤੋਂ ਵੀ ਟਲ ਗਿਆ। ਅਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਸੰਦੇਸ਼ ਪੜ੍ਹਨ ਦੀ ਬਜਾਏ ਵਿਚਲਾ ਰਾਹ ਲੱਭ ਲਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਖੁਦ ਹੀ ਅਰਦਾਸ ਕਰਕੇ ਸੰਗਤ ਨੂੰ ਸੰਦੇਸ਼ ਦਿੱਤਾ, ਜਿਸ ਦੇ ਕਾਰਨ ਦਮਦਮੀ ਟਕਸਾਲ ਨੂੰ ਵਿਰੋਧ ਕਰਨ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਮਰਿਆਦਾ ਦੇ ਤਹਿਤ ਕੋਈ ਵੀ ਸਿੱਖ ਅਰਦਾਸ ਦੌਰਾਨ ਕਿਸੇ ਵੀ ਚੀਜ਼ ਦਾ ਵਿਰੋਧ ਨਹੀਂ ਕਰ ਸਕਦਾ।
ਬਿਲਕੁਲ, ਅਰਦਾਸ ਰਾਹੀਂ ਸੰਦੇਸ਼ ਕੌਮ ਨੂੰ ਚੱਲ ਗਿਆ। ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ, ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ, ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ, ਇੱਕ ਸਿੱਖ ਉਹ ਕਿਵੇਂ ਕਰ ਸਕਦਾ? ਮੈਂ ਕਹਿੰਦਾ ਜੀ ਇੱਕ ਦਿਨ ਆਊਗਾ, ਇਹ ਸਾਰੀਆਂ ਹੀ ਮੇਰੀਆਂ ਜਥੇਬੰਦੀਆਂ ਪੰਥ ਦੀਆਂ, ਇਹ ਮੈਨੂੰ ਸਿਰੋਪਾਉ ਦੇਣਗੀਆਂ, ਦਸਤਾਰਾਂ ਵੀ ਦੇਣਗੀਆਂ।
ਨਾਲ ਹੀ ਸਮਾਗਮ ਦੌਰਾਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਹੀ ਪਰਿਵਾਰਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ। ਕਾਬਲੇ ਗੌਰ ਹੈ ਕਿ ਦਮਦਮੀ ਟਕਸਾਲ ਸਣੇ ਕਈ ਸਿੱਖ ਜਥੇਬੰਦੀਆਂ ਨੇ ਜਥੇਦਾਰ ਗੜਗੱਜ ਦੇ ਵਿਰੋਧ ਦਾ ਐਲਾਨ ਕੀਤਾ ਸੀ ਅਤੇ ਜਿਸ ਨੂੰ ਲੈ ਕੇ ਐਸਜੀਪੀਸੀ ਅੱਗੇ ਇਸ ਸਮਾਗਮ ਨੂੰ ਸ਼ਾਂਤੀਪੂਰਨ ਢੰਗ ਦੇ ਨਾਲ ਸੰਪੰਨ ਕਰਵਾਉਣ ਦੀ ਵੱਡੀ ਚੁਣੌਤੀ ਸੀ। ਖੈਰ, ਟਕਰਾਅ ਵਰਗੀ ਸਥਿਤੀ ਤਾਂ ਨਹੀਂ ਰਹੀ, ਇਹ ਤਾਂ ਤੁਸੀਂ ਕਹਿ ਸਕਦੇ ਹੋ ਕਿ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜ਼ਰੂਰ ਜਿਹੜਾ ਸਾਕਾ ਨੀਲਾ ਤਾਰਾ ਦੀ ਬਰਸੀ ਦਾ ਉੱਥੇ ਸਨਮਾਨ ਸਮਾਗਮ ਸੀ ਕੰਪਲੀਟ ਹੋ ਗਿਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਵੱਲੋਂ ਰਾਜਾ ਵੜਿੰਗ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਆਪ ਦੇ ਵੱਲੋਂ ਰਾਜਾ ਵੜਿੰਗ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਵੜਿੰਗ ਵੜਿੰਗ ਦੇ ਬਿਆਨ ਦੇ ਬਹਾਨੇ ਸਵਾਲ ਕੀਤਾ ਗਿਆ ਕਿ ਪ੍ਰਧਾਨ ਦੇ ਕੋਲ ਸਟਾਰ ਪ੍ਰਚਾਰਕ ਲਗਾਉਣ ਦੀ ਵੀ ਆਜ਼ਾਦੀ ਨਹੀਂ ਹੈ, ਕਿ ਪ੍ਰਚਾਰਕਾਂ ਦੀ ਨਿਯੁਕਤੀ ਦੇ ਲਈ ਵੀ ਹਾਈਕਮਾਨ ਦੀ ਮਨਜ਼ੂਰੀ ਲੈਂਦੇ ਨੇ ਰਾਜਾ ਵੜਿੰਗ। ਹਾਈਕਮਾਨ ਦੇ ਅੱਗੇ ਬੇਵਸ ਹੈ ਪੰਜਾਬ ਕਾਂਗਰਸ, ਆਮ ਆਦਮੀ ਪਾਰਟੀ ਕਹਿੰਦੀ ਨਜ਼ਰ ਆ ਰਹੀ ਹੈ। ਹੋਇਆ ਕੀ ਹੈ, ਦਰਅਸਲ ਵੜਿੰਗ ਨੂੰ ਸਟਾਰ ਪ੍ਰਚਾਰਕਾਂ ਦੀ ਲਿਸਟ ਨੂੰ ਲੈ ਕੇ ਸਵਾਲ ਕੀਤਾ ਗਿਆ ਸੀ, ਜਿਸ ਤੇ ਵੜਿੰਗ ਨੇ ਕਿਹਾ ਕਿ ਸਟਾਰ ਪ੍ਰਚਾਰਕਾਂ ਦੀ ਸੂਚੀ ਹਾਈਕਮਾਨ ਤੈਅ ਕਰਦੀ ਹੈ। ਵੜਿੰਗ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਲੁਧਿਆਣੇ ਦੇ ਵਿੱਚ ਇਸ ਸਮੇਂ ਸਿਆਸੀ ਅਖਾੜਾ ਭਖਿਆ ਹੋਇਆ ਹੈ ਔਰ ਜਿਹੜੇ ਵੱਡੇ ਆਗੂ ਨੇ ਨਾਲ ਆ ਕੇ ਬੈਠ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਹਾਲਾਂਕਿ ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਰਾਜਕੁਮਾਰ ਵੇਰਕਾ ਨਜ਼ਰ ਨਹੀਂ ਆਏ, ਪਰ ਇਹ ਪ੍ਰੈਸ ਕਾਨਫਰੰਸ ਹੋਈ ਜਿਸ ਦੇ ਵਿੱਚ ਰਾਜਾ ਵੜਿੰਗ, ਕੁਲਦੀਪ ਵੈਦ, ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ ਵੀ ਨਜ਼ਰ ਆ ਰਹੇ ਨੇ। ਤਾਂ ਉੱਥੇ ਸਵਾਲ ਕੀਤਾ ਗਿਆ ਸੀ ਜਿਹੜੀ ਲਿਸਟ ਹੈ ਉਸ ਨੂੰ ਲੈ ਕੇ ਸਟਾਰ ਪ੍ਰਚਾਰਕਾਂ ਦੀ, ਤਾਂ ਰਾਜਾ ਵੜਿੰਗ ਨੇ ਕਿਹਾ ਕਿ ਸਟਾਰ ਪ੍ਰਚਾਰਕ ਹਾਈ ਕਮਾਨ ਦੇ ਵੱਲੋਂ ਤੈਅ ਕੀਤੇ ਜਾਂਦੇ।
ਮੈਂ ਕਿਹਾ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ, ਉਸ ਤੇ ਡਾਬਰ ਸਾਹਿਬ ਦਾ, ਪਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ।
ਦੇਖੋ, ਗੱਲ ਇਹ ਹੈ, ਚਾਲੀ ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ। ਅਸੀਂ ਉਹ ਜਿਹੜੀ ਲਿਸਟ ਹੈ ਉਹ ਹਾਈ ਕਮਾਂਡ ਜਾਰੀ ਕਰਦੀ ਹੈ, ਉਹਨਾਂ ਦੇ ਮੁਤਾਬਕ ਜਾਰੀ ਹੁੰਦੀ ਹੈ। ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ?
ਇੰਨੇ ਇੰਨੇ ਸੀਨੀਅਰ ਲੀਡਰ ਹੈ, ਪਾਂਡੇ ਸਾਹਿਬ ਨੂੰ ਤੁਸੀਂ ਕੀ ਸਮਝਦੇ ਹੋ?
ਹਾਂਜੀ ਯਾਰ, ਕਮਾਲ ਹੋ ਗਈ। ਫਿਰ ਕੱਲ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ, ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ।
ਤਾਂ ਕਾਬਲੇ ਗੌਰ ਹੈ ਕਿ ਇਸ ਲਿਸਟ ਨੂੰ ਲੈ ਕੇ ਸਵਾਲ ਕੀਤਾ ਗਿਆ ਸੀ। ਲਿਸਟ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ, ਇਹ ਵੀ ਸਵਾਲ ਕੀਤਾ ਗਿਆ। ਤਾਂ ਰਾਜਾ ਵੜਿੰਗ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਲਿਸਟ ਹਾਈ ਕਮਾਂਡ ਦੇ ਵੱਲੋਂ ਤੈਅ ਕੀਤੀ ਜਾਂਦੀ ਹੈ ਕਿ ਕਿਹੜੇ-ਕਿਹੜੇ ਸਟਾਰ ਪ੍ਰਚਾਰਕ ਹੋਣਗੇ। ਹਾਲਾਂਕਿ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਆਮ ਤੌਰ ਤੇ ਜਿਹੜੇ ਮੇਨ ਮੇਨ ਨਾਮ ਹੁੰਦੇ ਨੇ ਉਹ ਸਾਰੇ ਹੁੰਦੇ ਨੇ ਕਿ ਜਿਹੜੇ ਚੋਣਾਂ ਦੇ ਵਿੱਚ ਪ੍ਰਚਾਰ ਕਰ ਰਹੇ ਹੋਣਗੇ, ਪਰ ਜਦੋਂ ਸਵਾਲ ਕੀਤਾ ਗਿਆ ਤਾਂ ਉਹਨੇ ਹਾਈ ਕਮਾਂਡ ਦਾ ਨਾਮ ਲੈ ਲਿਆ ਤੇ ਆਮ ਆਦਮੀ ਪਾਰਟੀ ਇਸ ਮੁੱਦੇ ਨੂੰ ਲੈ ਕੇ ਰਾਜਾ ਵੜਿੰਗ ਨੂੰ ਘੇਰਦੀ ਨਜ਼ਰ ਆ ਰਹੀ ਹੈ ਕਿ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੇ ਕੋਲ ਇਹ ਅਧਿਕਾਰ ਨਹੀਂ ਹੈ ਕਿ ਉਹ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕਰ ਸਕਣ ਜਾਂ ਫਿਰ ਸਟਾਰ ਪ੍ਰਚਾਰਕ ਲਗਾ ਸਕਣ। ਪੁਆਇੰਟ ਨੰਬਰ ਦੋ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ, ਉਹਨਾਂ ਦਾ ਤਰਕ ਹੈ ਕਿ ਬੇਵਸ ਨਜ਼ਰ ਆ ਰਹੀ ਹੈ ਪੰਜਾਬ ਕਾਂਗਰਸ ਜਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਹਾਈ ਕਮਾਂਡ ਦੇ ਅੱਗੇ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਰਾਜਾ ਵੜਿੰਗ ਦੇ ਉੱਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਔਰ ਇਸ ਦੇ ਵਿਚਾਲੇ ਕਿਉਂਕਿ ਲੁਧਿਆਣਾ ਦੇ ਵਿੱਚ ਇਲੈਕਸ਼ਨ ਹੈ, ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਉਸ ਤੋਂ ਪਹਿਲਾਂ ਕੋਈ ਵੀ ਪੁਆਇੰਟ ਕੋਈ ਵੀ ਪੁਆਇੰਟ ਕੋਈ ਵੀ ਪਾਰਟੀ ਨਹੀਂ ਛੱਡਣਾ ਚਾਹੁੰਦੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਹੋਰ ਭਖਦਾ ਹੋਇਆ ਵੀ ਸਾਨੂੰ ਨਜ਼ਰ ਆ ਸਕਦਾ। ਤੇ ਹੁਣ ਗੱਲ ਕਰਦੇ ਹਾਂ ਈ ਐਮ I ਦੇ ਨਾਲ ਜੁੜੀ ਹੋਈ। ਇਹ ਚੰਗੀ ਖਬਰ ਹੈ ਤੁਹਾਡੇ ਲਈ, ਜੇਕਰ ਤੁਸੀਂ ਹੋਮ ਲੋਨ ਲਿਆ ਜਾਂ ਦੂਜਾ ਕੋਈ ਹੋਰ ਕਾਰ ਲੋਨ ਹੈ ਜਾਂ ਤੁਹਾਡੇ ਕੋਲ ਕੋਈ ਹੋਰ ਲੋਨ ਹੈ, ਤਾਂ ਰੈਪੋ ਰੇਟ ਘਟੀ ਹੈ ਤੇ ਉਸ ਦੀ ਵਜ੍ਹਾ ਦੇ ਨਾਲ ਉਸ ਦਾ ਅਸਰ ਤੁਹਾਡੀ ਈ ਐਮ I ਦੇ ਉੱਤੇ ਹਰ ਮਹੀਨੇ ਜਿਹੜੀ ਤੁਸੀਂ ਭਰਦੇ ਹੋ ਉਸ ਦੇ ਉੱਤੇ ਨਜ਼ਰ ਆ ਸਕਦਾ। ਹੁਣ ਰੈਪੋ ਰੇਟ ਘਟ ਕੇ ਸਾਢੇ ਪੰਜ ਪਰਸੈਂਟ ਰਹਿ ਗਿਆ ਹੈ। ਇਸ ਦੇ ਨਾਲ ਬੈਂਕਾਂ ਨੂੰ ਆਰ ਬੀ I ਤੋਂ ਘੱਟ ਵਿਆਜ ਦੇ ਉੱਤੇ ਕਰਜ਼ ਮਿਲੇਗਾ। ਵਿਆਜ ਦੇ ਵਿੱਚ ਇਸ ਕਟੌਤੀ ਨੂੰ ਬੈਂਕ ਆਪਣੇ ਗਾਹਕਾਂ ਨੂੰ ਟ੍ਰਾਂਸਫਰ ਕਰਦੇ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੋਨ ਸਸਤੇ ਹੋ ਸਕਦੇ ਨੇ। ਲੋਨ ਸਸਤੇ ਹੋਣ ਦੇ ਉੱਤੇ ਲੋਕਾਂ ਦੀ ਮੌਜੂਦਾ ਈ ਐਮ I ਵੀ ਘਟ ਜਾਏਗੀ।
The Monetary Policy Committee met on the fourth, fifth and sixth of June, that is today, to deliberate and decide on the policy uh, repo rate. And after a detailed assessment of the evolving macroeconomic and financial developments, policy repo rate under the liquidity adjustment facility by fifty basis points to five point five percent.
ਮੰਨ ਲਓ ਜੇਕਰ ਕਿਸੇ ਨੇ ਵੀਹ ਸਾਲ ਦੀ ਮਿਆਦ ਦੇ ਲਈ ਵੀਹ ਲੱਖ ਰੁਪਏ ਦਾ ਲੋਨ ਅੱਠ ਪਰਸੈਂਟ ਦੇ ਉੱਤੇ ਲਿਆ ਹੋਇਆ ਹੈ, ਤਾਂ ਉਸ ਦੀ ਈ ਐਮ I ਸੋਲਾਂ ਹਜ਼ਾਰ ਸੱਤ ਸੌ ਉਨੱਤੀ ਰੁਪਏ ਬਣਦੀ ਹੈ ਅਤੇ ਵੀਹ ਲੱਖ ਚੌਦਾਂ ਹਜ਼ਾਰ ਰੁਪਏ ਵਿਆਜ ਦੇਣੇ ਹੁੰਦੇ ਨੇ। ਪਰ ਹੁਣ ਤਾਜ਼ਾ ਕਟੌਤੀ ਤੋਂ ਬਾਅਦ ਜੇਕਰ ਵੀਹ ਸਾਲ ਦੀ ਮਿਆਦ ਦੇ ਲਈ ਵੀਹ ਲੱਖ ਦਾ ਲੋਨ ਸਾਢੇ ਸੱਤ ਪਰਸੈਂਟ ਦੇ ਉੱਤੇ ਹੋਵੇਗਾ, ਤਾਂ ਈ ਐਮ I ਘਟ ਕੇ ਸੋਲਾਂ ਹਜ਼ਾਰ ਇੱਕ ਸੌ ਬਾਰਾਂ ਰੁਪਏ ਰਹਿ ਜਾਏਗੀ ਅਤੇ ਜੋ ਵਿਆਜ ਵੀਹ ਲੱਖ ਚੌਦਾਂ ਹਜ਼ਾਰ ਰੁਪਏ ਸੀ ਉਹ ਘਟ ਕੇ ਅਠਾਰਾਂ ਲੱਖ ਛਿਆਹਠ ਹਜ਼ਾਰ ਰੁਪਏ ਰਹਿ ਜਾਏਗਾ। ਕੁੱਲ ਮਿਲਾ ਕੇ ਲੋਨ ਦੇ ਉੱਤੇ ਤਕਰੀਬਨ ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਦਾ ਫਾਇਦਾ ਮਿਲ ਸਕਦਾ ਹੈ।